ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਵਿਦਿਆਰਥੀਓ, ਕਈ ਬੱਚਿਆਂ ਦੇ ਮੈਨੂੰ ਕਮੈਂਟ ਆ ਰਹੇ ਸਨ ਕਿ ਸਰ, ਜੁਲਾਈ ਟੈਸਟ ਜੋ ਹੈ ਉਹ ਕਦੋਂ ਸਟਾਰਟ ਹੋਣਗੇ, ਉਹਨਾਂ ਦੀ ਡੇਟ ਸ਼ੀਟ ਕਦੋਂ ਆਏਗੀ ਜੀ? ਤੇ ਅੱਜ ਦੀ ਵੀਡੀਓ ਵਿੱਚ ਇਹ ਤੁਹਾਡੇ ਸਾਰੇ ਹੀ ਜੋ ਸਵਾਲ ਹਨ, ਇਹ ਤੁਹਾਡੇ ਜੋ ਜੁਲਾਈ ਦੇ ਐਗਜ਼ਾਮ ਹਨ ਉਹ ਕਦੋਂ ਸਟਾਰਟ ਹੋ ਸਕਦੇ ਹਨ ਜੀ। ਤੇ ਵਿਦਿਆਰਥੀਓ, ਜਦੋਂ ਵੀ ਤੁਹਾਡੇ ਵੀ ਕੋਈ ਵੀ ਐਗਜ਼ਾਮ ਹੁੰਦੇ ਹਨ, ਚਾਹੇ ਉਹ ਜੁਲਾਈ ਵਾਲੇ ਐਗਜ਼ਾਮ ਹੋਣ, ਚਾਹੇ ਉਸ ਤੋਂ ਬਾਅਦ ਸਤੰਬਰ ਵਿੱਚ ਐਗਜ਼ਾਮ ਹੁੰਦੇ ਹਨ, ਫਿਰ ਦਸੰਬਰ ਦੇ ਵਿੱਚ, ਫਿਰ ਜੈਨ ਫੈਬ ਦੇ ਵਿੱਚ ਤੇ ਫਿਰ ਫਾਈਨਲ ਪੇਪਰ ਹੁੰਦੇ ਹਨ ਤੁਹਾਡੇ ਮਾਰਚ ਦੇ ਵਿੱਚ, ਜਦੋਂ ਵੀ ਕੋਈ ਵੀ ਐਗਜ਼ਾਮ ਹੁੰਦੇ ਹਨ ਤਾਂ ਇਸ ਚੈਨਲ ਤੇ ਹਮੇਸ਼ਾ ਹੀ ਤੁਹਾਨੂੰ ਜੋ ਸੈਂਪਲ ਪੇਪਰਸ ਦੀ ਤਿਆਰੀ ਕਰਵਾਈ ਜਾਂਦੀ ਹੈ ਜੀ। ਤੇ ਜੇਕਰ ਤੁਸੀਂ ਚਾਹੁੰਦੇ ਹੋ ਸਾਰੇ ਹੀ ਸੈਂਪਲ ਪੇਪਰ ਤੁਹਾਨੂੰ ਸੋਲਵ ਮਿਲਣ, ਤਾਂ ਤੁਸੀਂ ਸਾਰੀਆਂ ਹੀ ਵੀਡੀਓਜ਼ ਦੇਖ ਸਕੋ ਤੇ ਸਾਰੇ ਵੀਡੀਓਜ਼ ਦੇ ਲਿੰਕ ਤੁਹਾਨੂੰ ਮਿਲਣ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਤੁਸੀਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਹੈ ਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਕਰ ਲੈਣਾ ਹੈ, ਤਾਂ ਜੋ ਮੇਰੀ ਹਰੇਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਕਿਉਂਕਿ ਸਾਰੇ ਹੀ ਜੋ ਕਲਾਸਿਸ ਹਨ, ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਰੇ ਹੀ ਬੱਚਿਆਂ ਦੀ ਜੋ ਸਾਰੇ ਸਬਜੈਕਟਾਂ ਦੀ ਤਿਆਰੀ ਇਸ ਚੈਨਲ ਤੇ ਜ਼ਰੂਰ ਕਰਵਾਈ ਜਾਂਦੀ ਹੈ ਜੀ। ਤੇ ਆਓ ਉਸ ਨੂੰ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੇਪਰ ਆਪਣੇ ਕਦੋਂ ਸਟਾਰਟ ਹੋ ਸਕਦੇ ਹਨ। ਤੇ ਇਸ ਨੂੰ ਇੱਕ ਆਪਣੇ ਕੋਲ ਲੈਟਰ ਨਜ਼ਰ ਆ ਰਹੀ ਹੈ, ਇਹ ਲੈਟਰ ਪਿਛਲੇ ਸਾਲ ਦੀ ਹੈ ਜੀ। ਤੇ ਪਿਛਲੇ ਸਾਲ ਵਿੱਚ ਆਪਣੇ ਜੋ ਪੇਪਰ ਸਨ ਉਹ ਤੁਹਾਡੇ ਦਸ ਜੁਲਾਈ ਤੋਂ ਸਟਾਰਟ ਹੋ ਕੇ ਵੀਹ ਜੁਲਾਈ ਤੱਕ ਚੱਲੇ ਸਨ। ਭਾਵ ਹੈ ਕਿ ਤੁਹਾਡੇ ਦੂਸਰੇ ਹਫਤੇ ਪੇਪਰ ਸਟਾਰਟ ਹੋ ਗਏ ਸਨ ਤੇ ਦੂਸਰੇ ਤੇ ਤੀਸਰੇ ਹਫਤੇ ਤੁਹਾਡੇ ਪੇਪਰ ਚੱਲੇ ਸਨ। ਤੇ ਹੋਪ ਹੈ ਕਿ ਇਸ ਸਾਲ ਵੀ ਜੋ ਜੁਲਾਈ ਦੇ ਪੇਪਰ ਹਨ ਤੁਹਾਡੇ ਦੂਸਰੇ ਹਫਤੇ ਸਟਾਰਟ ਹੋ ਕੇ ਤੀਸਰੇ ਹਫਤੇ ਖਤਮ ਹੋਣਗੇ। ਡੇਟ ਚੇਂਜ ਹੋ ਸਕਦੀ ਹੈ ਤੇ ਬਟ ਸਟਾਰਟ ਤੁਹਾਡੇ ਦੂਸਰੇ ਵੀਕ ਵਿੱਚ ਜੁਲਾਈ ਦੇ ਵਿੱਚ ਸਟਾਰਟ ਹੋ ਜਾਣਗੇ ਤੇ ਤੀਸਰੇ ਵੀਕ ਤੱਕ ਇਹ ਚੱਲਣਗੇ ਜੀ। ਤੇ ਬਾਕੀ ਆਪਾਂ ਜਦੋਂ ਗੱਲ ਕਰਾਂਗੇ, ਜਦੋਂ ਐਕਚੁਅਲ ਡੇਟ ਸ਼ੀਟ ਆ ਜਾਏਗੀ, ਉਸ ਦੇ ਬਾਰੇ ਵੀ ਤੁਹਾਨੂੰ ਜਾਣ ਜਾਣੂ ਕਰਵਾ ਦਿੱਤਾ ਜਾਵੇਗਾ। ਇਸ ਲਈ ਸਾਰੇ ਬੱਚਿਆਂ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਹੈ, ਕਿਉਂਕਿ ਇਸ ਚੈਨਲ ਤੇ ਸਾਰੇ ਹੀ ਸਬਜੈਕਟਾਂ ਦੇ ਰਿਲੇਟਡ ਵੀਡੀਓ ਪਾਈ ਜਾਂਦੀ ਹੈ। ਉਹਨਾਂ ਦੇ ਜੋ ਸੈਂਪਲ ਪੇਪਰ ਤੁਹਾਡੇ ਹਨ, ਕਦੋਂ ਜਦੋਂ ਵੀ ਤੁਹਾਡੇ ਐਗਜ਼ਾਮ ਹੁੰਦੇ ਹਨ, ਇਸ ਚੈਨਲ ਤੇ ਹਮੇਸ਼ਾ ਹੀ ਤੁਹਾਡੀ ਇਹ ਸਾਰੀ ਹੀ ਐਗਜ਼ਾਮ ਦੇ ਵਿੱਚ ਤਿਆਰੀ ਜ਼ਰੂਰ ਕਰਵਾਈ ਜਾਂਦੀ ਹੈ ਜੀ। ਤੇ ਹੁਣ ਸੁਣ ਮਿਲਾਂਗੇ ਇੱਕ ਨਵੀਂ ਵੀਡੀਓ ਵਿੱਚ ਇੱਕ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਲਈ ਧੰਨਵਾਦ।